ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ। ਅਸੀਂ ਸਾਨੂੰ ਲਗਭਗ ਦੋ ਸਾਲ ਲੱਗ ਗਏ, ਦੋ ਢਾਈ ਸਾਲ ਲੱਗ ਗਏ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ। ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਿਆਂ ਵਿਰੁੱਧ, ਫਿਰ ਸਪਲਾਈ ਲਾਈਨ ਤੋੜੀ। ਅੱਜ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਅਸੀਂ ਤਾਂ ਅਸੀਂ ਇਹ ਚ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਅਹਿਸਾਨ ਕਰਤਾ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ, ਉਹਦੀ ਉਹਨੂੰ ਉਹਦੇ ਪਿੱਛੇ ਥਾਣੇ 'ਚ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ, ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਾਟ ਕੀਤਾ ਜਾਊਗਾ। ਸੋਚਣਾ ਚਾਹੀਦਾ ਵੀ ਉਹ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮ ਗਏ ਤੇ ਅੱਜ ਤੇਈ ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਤਾਂ ਲੈ ਕੇ ਦਿੱਤੀ ਸੀ। ਕਿਸੇ ਕੁੜੀ ਦਾ ਫੋਨ ਆਇਆ, ਉਹ ਕਹਿੰਦੀ ਮਾਨ ਸਾਹਿਬ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜ੍ਹੀ ਹੈ, ਨਾ ਕੋਈ ਬਰਾਤ ਸਾਡੇ ਪਿੰਡ ਆਈ ਹੈ। ਮੈਂ ਕਿਹਾ ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਨਸ਼ੇ ਵਿਕਦੇ ਆ ਜੀ। ਵੀ ਮਤਲਬ ਕੁੜੀਆਂ ਨੂੰ ਵਿਆਹੁਣ ਵਾਸਤੇ ਤੁਹਾਡੇ ਪਿੰਡ ਬਰਾਤ ਆਈ ਕਿਉਂ ਨਹੀਂ, ਤੁਸੀਂ ਵੀ ਨਸ਼ਾ ਕਰਦੇ ਹੋ? ਉਹ ਕਹਿੰਦੀ ਨਹੀਂ ਜੀ, ਮੈਂ ਤਾਂ ਐਮਬੀਬੀਐਸ ਕੀਤੀ ਹੋਈ ਹੈ, ਮੈਂ ਤਾਂ ਡਾਕਟਰ, ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ? ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ ਰਿਸ਼ਤਾ ਕਰਤਾ ਤਾਂ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸਹੁਰੀ ਜਾਊਗਾ, ਆਪਣੇ ਸਹੁਰੇ ਘਰ ਜਾਊਗਾ, ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੀ ਆਦਤ ਨਾ ਪਾ ਦੇਣ, ਵੀ ਇਸ ਪਿੰਡ 'ਚ ਰਿਸ਼ਤਾ ਨਹੀਂ ਕਰਨਾ। ਕੀ ਹੋਇਆ ਜੇ ਪੱਤ ਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਸੋ ਜੇ ਜ਼ਮੀਨ ਫੁੱਲਾਂ ਜੋਗੀ ਰਹੂਗੀ, ਇਸੇ ਧਰਤੀ ਤੇ ਫੁੱਲ ਖਿੜਨਗੇ ਔਰ ਖਿੜਨ ਲੱਗ ਗਏ। ਗਾਲਾਂ ਗੂਲਾਂ ਖਾਣ ਦੀ ਆ, ਕਦੇ ਕੋਈ ਕੱਢ ਗਿਆ ਗਾਲਾਂ ਸਾਨੂੰ, ਕਦੇ ਕੋਈ ਕੱਢ ਗਿਆ। ਕੇਜਰੀਵਾਲ ਸਾਹਿਬ ਨੂੰ ਤਾਂ ਤੜਕੇ ਹੀ ਲੱਗ ਜਾਂਦੇ, ਸਾਰਾ ਮੁਲਕ ਹੀ ਕੱਢਣ ਲੱਗ ਜਾਂਦੇ ਆ। ਉਹ ਜਿੱਥੇ ਜਿੱਥੇ ਬੈਠੇ ਭਾਜਪਾ ਵਾਲੇ, ਕਾਂਗਰਸ ਵਾਲੇ, ਉਹ ਤਾਂ ਕਾਰਨ ਇਹੀ ਸੀਗਾ ਵੀ ਸਾਨੂੰ ਇਹ ਨਹੀਂ ਕਿਹਾ ਕਿ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ। ਨਾ ਕੁਰਸੀ ਦਾ ਚਾਅ ਹੈ, ਨਾ ਕੋਈ ਕਮਿਸ਼ਨ ਲੈਣਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ ਹੈ, ਨਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਪਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ।
ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਘਰ ਢਾਹੇ ਜਾ ਰਹੇ ਨੇ ਤੇ ਮਾਨ ਸਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਇਕੱਤੀ ਮਈ ਤੱਕ ਉਹਨਾਂ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ। ਇਸ ਸਭ ਦੇ ਮੱਦੇਨਜ਼ਰ ਨਵਾਂ ਸ਼ਹਿਰ ਦੇ ਲੰਗੜੋਆ ਪਿੰਡ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਸ ਪਿੰਡ ਨੂੰ ਨਸ਼ਾ ਮੁਕਤ ਪਿੰਡ ਐਲਾਨਿਆ ਗਿਆ ਹੈ। ਇਸ ਮੌਕੇ ਲੋਕਾਂ ਨੂੰ ਸੰਬੋਧਨ ਦੌਰਾਨ ਹੋਰ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ, ਇਹ ਵੀ ਤੁਸੀਂ ਖੁਦ ਹੀ ਸੁਣ ਲਵੋ।
ਅੱਜ ਲੰਗੜੋਆ ਪਿੰਡ ਲਈ ਬੜਾ ਇੱਕ ਯਾਦਗਾਰੀ ਕਹਿ ਲਾਂ ਜਾਂ ਇਤਿਹਾਸਕ ਦਿਨ ਕਹਿ ਲਾਂ ਕਿ ਅੱਜ ਤੁਸੀਂ ਆਪ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਰਹੇ ਹੋ। ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਦੇ ਪ੍ਰਭਾਰੀ, ਸਾਡੇ ਸਿੱਖਿਆ ਮੰਤਰੀ, ਸਾਡੇ ਐਮਪੀ ਸਾਹਿਬ, ਸਾਡੇ ਸਾਰੀ ਬਲਾਚੌਰ ਤੋਂ ਐਮਐਲਏ ਸਾਹਿਬਾ ਬੈਠੇ ਨੇ, ਸਾਰੀ ਸਾਡੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ। ਜਿਸ ਵੇਲੇ ਅਸੀਂ ਦੋ ਹਜ਼ਾਰ ਬਾਈ ਚ ਜਿੱਥੇ ਜਿੱਥੇ ਸਾਡੀ ਡਿਊਟੀ ਲੱਗਦੀ ਸੀ, ਰੋਡ ਸ਼ੋਅ ਵਗੈਰਾ ਜਾਂ ਜਿੱਥੇ ਜਾਂਦੇ ਸੀ, ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਜੋ ਕਲੰਕ ਲੱਗਿਆ ਹੋਇਆ ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦਿਆਂਗੇ। ਤਾਂ ਵਿਰੋਧੀ ਪਾਰਟੀਆਂ ਕਹਿੰਦੀਆਂ ਇਦਾਂ ਕਿਵੇਂ ਹੋ ਜੂ, ਆਹ ਕਿਵੇਂ ਹੋ ਜੂ। ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗ ਗਿਆ। ਦੇਖੋ, ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ, ਜੋ ਨਕਸ਼ਾ ਬਣ ਜਾਂਦਾ ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਯੁੱਧ ਜਿਹੜਾ, ਇਹ ਯੁੱਧ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ, ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ ਕਿ ਕਿਹੜੇ ਮੋਰਚੇ ਤੋਂ ਕਿਹੜਾ ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ, ਉਹ ਤੋਂ ਬਾਅਦ ਜੇ ਐਂ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆ ਗਏ ਤਾਂ ਆਪਾਂ ਕਿਹੜਾ ਪੁਲ ਉਡਾਉਣਾ ਹੈ, ਕਿੱਥੇ ਤੱਕ ਉਹਨਾਂ ਨੂੰ ਰੋਕਣਾ, ਇਹ ਸਾਰਾ ਕੁਝ ਇਦਾਂ ਹੀ ਅਸੀਂ ਸਾਨੂੰ ਲਗਭਗ ਦੋ ਸਾਲ ਲੱਗ ਗਏ, ਦੋ ਢਾਈ ਸਾਲ ਲੱਗ ਗਏ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ। ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਹੋ ਗਏ, ਜਿਹੜੇ ਆਦੀ ਹੋ ਗਏ, ਬੁਰੀ ਸੰਗਤ ਚ ਪੈ ਗਏ, ਉਹਨਾਂ ਨੂੰ ਵਿਦਡਰਾਅਲ ਸਿੰਪਟਮਸ ਹੋਣਗੇ। ਕੁਝ ਡਾਕਟਰ ਬੈਠੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ, ਤਾਂ ਕੋਈ ਨਾ ਕੋਈ, ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ, ਤਾਂ ਫਿਰ ਉਹ ਕਿਤੇ ਉਹਨਾਂ ਉਹਨਾਂ ਨੂੰ ਕਿੱਥੇ ਸਾਂਭਾਂਗੇ। ਫਿਰ ਓਟ ਕਲੀਨਿਕ ਅਪਡੇਟ ਕੀਤੇ, ਉੱਥੇ ਚਾਰ ਚਾਰ ਮਹੀਨੇ ਦੀਆਂ ਦਵਾਈਆਂ ਰੱਖੀਆਂ, ਫਿਰ ਰੀਹੈਬ ਸੈਂਟਰ ਖੋਲੇ, ਜੇ ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ ਪੰਜ ਸੱਤ ਦਸ ਦਿਨ ਲਈ। ਤੇ ਸਰਕਾਰ ਵੱਲੋਂ ਸਾਰਾ ਫ੍ਰੀ ਦੇ ਵਿੱਚ ਇਹਦਾ ਬਜਟ ਜਿਹੜਾ ਜਿੰਨਾ ਬਣਾਇਆ ਗਿਆ। ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਿਆਂ ਵਿਰੁੱਧ, ਫਿਰ ਸਪਲਾਈ ਲਾਈਨ ਤੋੜੀ, ਫਿਰ ਉਹਨਾਂ ਜਿਹੜੇ ਵਿਦਡਰਾਅਲ ਸਿੰਪਟਮ ਚ ਆ ਗਏ ਸੀਗੇ ਬੱਚੇ, ਉਹਨਾਂ ਨੂੰ ਇਲਾਜ ਵੀ ਕਰਦੇ ਆ, ਹੁਣ ਵੀ ਕਰਦੇ ਆ, ਤੇ ਉਹਨਾਂ ਦੇ ਜਿਹੜੇ ਰੀਹੈਬ ਸੈਂਟਰ ਨੇ ਉਹਨਾਂ ਦਾ ਬੈੱਡ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ, ਉੱਥੇ ਫੈਸਿਲਿਟੀਆਂ ਵੀ, ਖੇਡਾਂ ਦੀ ਵੀ। ਪਹਿਲਾਂ ਜਿਹੜੇ ਪ੍ਰਾਈਵੇਟ ਸੀਗੇ ਰੀਹੈਬ ਸੈਂਟਰ, ਉਹ ਟੌਰਚਰ ਕਰਦੇ ਸੀ, ਮਤਲਬ ਧੱਕੇ ਨਾਲ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸੀ, ਇੱਥੋਂ ਦੀਆਂ ਖਬਰਾਂ ਸਾਨੂੰ ਆਉਂਦੀਆਂ ਸੀ। ਸੋ ਹੁਣ ਇਦਾਂ ਦਾ ਕੁਝ ਨਹੀਂ ਹੋਊਗਾ। ਸੋ ਅਸੀਂ ਉਹਨਾਂ ਨੂੰ ਜਿਹੜੇ ਭੁੱਲੇ ਭਟਕੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਸਕਿੱਲ ਦੇ ਵਿੱਚ ਵੀ ਲੈ ਕੇ ਜਾਵਾਂਗੇ, ਖੇਡਾਂ 'ਚ ਵੀ ਲੈ ਕੇ ਜਾਵਾਂਗੇ। ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਿਟੀ ਹੈਗੀ ਹੈ ਜਾਂ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲੀਫਿਕੇਸ਼ਨ ਹੈਗੀ ਹੈ, ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ, ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਉਹ ਦੁਬਾਰਾ ਉੱਧਰ ਨਾ ਜਾਵੇ, ਦੁਬਾਰਾ ਜਿਹੜਾ ਉਹ ਉਸੇ ਸੰਗਤ 'ਚ ਨਾ ਪੈਣ। ਸੋ ਇਹਨੂੰ ਅਸੀਂ ਬੜਾ ਪਲੈਨਿੰਗ ਤਰੀਕੇ ਨਾਲ ਕਰ ਰਹੇ ਹਾਂ ਔਰ ਲੋਕ ਲਹਿਰ ਬਣਾਉਣ ਵਾਸਤੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਔਰ ਲੰਗੜੋਆ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ, ਸਾਰੇ ਪਿੰਡ ਦੇ ਲੋਕ ਸਿਆਣੇ, ਪੜ੍ਹੇ ਲਿਖੇ ਔਰ ਜ਼ਿਆਦਾਤਰ ਐਨ ਆਰ ਆਈ ਵੀ ਇਸ ਇਲਾਕੇ ਚੋਂ ਹੀ ਨੇ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਵੀ ਆਪਣੇ ਪਿੰਡਾਂ ਬਾਰੇ ਸੋਚ ਕਰਦੇ ਆ, ਫਿਕਰ ਕਰਦੇ ਆ, ਕਿਉਂਕਿ ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਇਹ ਪੇਕੇ ਨੇ, ਉਹ ਬਾਹਰ ਗਏ ਨੇ, ਕੋਈ ਗੱਲ ਨਹੀਂ, ਉਹ ਮਜਬੂਰੀਆਂ 'ਚ ਗਏ ਨੇ, ਆ ਜਾਣਗੇ, ਉਹਨਾਂ ਨੂੰ ਵੀ ਬੁਲਾ ਲਾਂਗੇ ਇੱਥੇ, ਕਿਉਂਕਿ ਆਪਣੀ ਧਰਤੀ ਨੂੰ ਆਪਾਂ ਠੀਕ ਕਰ ਲਿਆ ਤਾਂ ਸਾਰੇ ਹੀ ਇੱਥੇ ਆਉਣਾ ਚਾਹੁੰਦੇ ਆ। ਦੀਵਾਲੀਆਂ, ਦੁਸਹਿਰੇ, ਲੋਹੜੀਆਂ ਤਾਂ ਇੱਥੇ ਹੀ ਮਨਾ ਕੇ ਜਾਂਦੇ ਆ, ਉਹ ਕਿਤੇ ਨਹੀਂ ਜਾਣਾ ਹੁੰਦਾ। ਦਿਲ ਤਾਂ ਇੱਥੇ ਹੀ ਹੈ, ਆਤਮਾ ਇੱਥੇ ਹੀ ਹੈ, ਸਰੀਰ ਜਾਂਦਾ ਇਕੱਲਾ, ਉਹ ਮੁੜਿਆ ਆਉਂਦੇ ਛੇ ਮਹੀਨੇ ਬਾਅਦ। ਸੋ ਸਰਪੰਚ ਸਾਹਿਬ ਨੇ ਬੜਾ, ਕਿਉਂਕਿ ਆਪ ਅਫਸਰ ਰਹੇ ਨੇ, ਇਹਨਾਂ ਨੇ ਜੋ ਦੱਸਿਆ ਕਿ ਡਿਟੇਲ ਦੇ ਵਿੱਚ ਕਿ ਅਸੀਂ ਪਹਿਲਾਂ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ, ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ, ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੈਚਿੰਗ, ਕਦੇ ਕੋਈ ਬਾਲੀਆਂ ਲਾਹ ਲੀਆਂ, ਮੋਬਾਈਲ ਖੋਹ ਲਿਆ, ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵੱਧ ਗਈਆਂ ਸੀ। ਸੋ ਅੱਜ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਅਸੀਂ ਤਾਂ ਅਸੀਂ ਇਹ ਚ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਅਹਿਸਾਨ ਕਰਤਾ। ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ, ਤੁਸੀਂ ਕਿਹਾ ਸਾਨੂੰ ਜਿਹੜਾ ਆਹ ਸਹਾਇਤਾ ਚਾਹੀਦੀ ਹੈ, ਅਸੀਂ ਦੇਤੀ ਤੇ ਪਿੰਡ ਨੇ ਹੀ ਪਿੰਡ ਠੀਕ ਕੀਤਾ। ਇਹ ਤੁਹਾਨੂੰ ਹੀ, ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਇਹੀ ਲੋੜ ਹੈ ਹਰ ਪਿੰਡ ਦੇ ਵਿੱਚ, ਪੰਚਾਇਤਾਂ 'ਚ ਮਤੇ ਪਾਉਣ ਦੀ ਲੋੜ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੁੰਦੇ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ, ਉਹਦੀ ਉਹਨੂੰ ਉਹਦੇ ਪਿੱਛੇ ਥਾਣੇ 'ਚ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ, ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਾਟ ਕੀਤਾ ਜਾਊਗਾ। ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਾਂ ਦਾ ਵੀ ਮੇਰੇ ਕੋਲ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ। ਸੋ ਬਹੁਤ ਐਨਜੀਓਜ਼, ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ, ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਹੀ ਇਹ ਖਤਮ ਹੋਊਗਾ। ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ, ਕਿਸੇ ਅਲਾਮਤ ਨੂੰ ਖਤਮ ਕਰਨਾ, ਤਾਂ ਉਹ ਹੋ ਕੇ ਰਹਿੰਦੀ ਹੈ। ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਜਾਉਣਾ ਬਣਾਉਣਾ ਹੈ, ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ, ਖਾੜਿਆਂ ਵਾਲਾ ਪੰਜਾਬ, ਗਿੱਧਿਆਂ ਵਾਲਾ, ਭੰਗੜਿਆਂ ਵਾਲਾ ਪੰਜਾਬ, ਕਬੱਡੀਆਂ ਵਾਲਾ ਪੰਜਾਬ, ਫੌਜ 'ਚ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ, ਤਾਂ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ। ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ, ਚਾਹੇ ਆਜ਼ਾਦੀ ਦੀ ਜੰਗ ਹੈ, ਚਾਹੇ ਹਰੀ ਕ੍ਰਾਂਤੀ ਹੈ, ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜੇ, ਪੰਜਾਬੀ ਮੂਹਰੇ ਖੜੇ ਹੁੰਦੇ ਆ ਜੀ। ਸੋ ਇਸ ਕਰਕੇ ਸਾਨੂੰ ਗੁਰੂਆਂ ਦੀ ਜਿਹੜੀ ਹੈ ਚਰਨ ਛੋਹ ਪ੍ਰਾਪਤ ਧਰਤੀ ਹੈ, ਸਾਨੂੰ ਜਿਹੜਾ ਸ਼ਹੀਦਾਂ ਦੇ ਪ੍ਰੇਰਣਾ ਹੈ, ਇਹ ਤਾਂ ਜ਼ਿਲ੍ਹਾ ਵੈਸੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ। ਸੋ ਆਪਾਂ ਨੂੰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮ ਗਏ ਤੇ ਅੱਜ ਤੇਈ ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਤਾਂ ਲੈ ਕੇ ਦਿੱਤੀ ਸੀ। ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਪਈਆਂ ਪੰਜਾਬ ਕੋਲੇ, ਪੰਜਾਬੀਆਂ ਕੋਲੇ, ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ। ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤ ਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸੋ ਜੇ ਜ਼ਮੀਨ ਫੁੱਲਾਂ ਜੋਗੀ ਰਹੂਗੀ, ਇਸੇ ਧਰਤੀ ਤੇ ਫੁੱਲ ਖਿੜਨਗੇ ਔਰ ਖਿੜਨ ਲੱਗ ਗਏ, ਪੁੰਗਰਾਂ ਫੁੱਟਣ ਲੱਗ ਗਈਆਂ। ਲੰਗੜੋਏ ਚੋਂ ਇੱਕ ਗੁਲਾਬ ਦਾ ਫੁੱਲ ਜਿਹੜਾ ਉਹਦੀ ਉਹਦੀ ਸੁਗੰਧੀ ਦਾ ਅੱਜ ਅਹਿਸਾਸ ਆਪਾਂ ਨੂੰ ਹੋ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਵਾਂ ਭੈਣਾਂ ਦਾ ਇਸ ਵੱਡੀ ਗਿਣਤੀ ਚ ਆਉਣ ਦਾ ਮਤਲਬ ਇਹੀ ਹੈ ਕਿ ਸਭ ਤੋਂ ਵੱਧ ਪੀੜਤ ਜੇ ਨਸ਼ਾ ਕੋਈ ਕਰਦਾ ਹੈ, ਚਾਹੇ ਪੁੱਤ ਕਰਦਾ ਹੈ, ਚਾਹੇ ਪਤੀ ਕਰਦਾ ਹੈ, ਚਾਹੇ ਬਾਪ ਕਰਦਾ, ਸਭ ਤੋਂ ਵੱਧ ਪੀੜਤ ਜਿਹੜੀ ਹੈ ਉਸ ਘਰ ਦੀ ਮਹਿਲਾ ਹੁੰਦੀ ਹੈ, ਔਰਤ ਹੁੰਦੀ ਹੈ, ਚਾਹੇ ਉਹ ਮਾਂ ਹੈ, ਚਾਹੇ ਭੈਣ ਹੈ, ਚਾਹੇ ਪਤਨੀ ਹੈ। ਕਿਉਂਕਿ ਚੁੱਲ੍ਹਾ ਤਾਂ ਉਸੇ ਨੇ ਚਲਾਉਣਾ ਹੁੰਦਾ ਹੈ, ਉਹਨੂੰ ਪਤਾ ਹੁੰਦਾ ਕਿ ਜੇ ਇਸ ਤਰ੍ਹਾਂ ਘਰ ਚੱਲ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਜਿਹੜਾ ਚੱਲਣਾ ਨਹੀਂ, ਘਰ ਬਰਬਾਦ ਹੋ ਜਾਊਗਾ। ਸੋ ਅੱਜ ਸ਼ਾਇਦ ਬੋਲਿਆ ਤਾਂ ਇੱਕ ਦੋ ਮਾਵਾਂ ਭੈਣਾਂ ਨੇ ਹੈ, ਪਰ ਮੈਨੂੰ ਲੱਗਦਾ ਜਿਸ ਤਰੀਕੇ ਦਾ ਤੁਹਾਡਾ ਆਉਣਾ ਹੈ ਉਹ ਇਹ ਗੱਲ ਦੱਸਦਾ ਕਿ ਤੁਸੀਂ ਧੰਨਵਾਦ ਕਰਨ ਹੀ ਆਏ ਹੋ ਸਾਰੇ ਕਿ ਭਾਈ ਸਾਡੇ ਘਰਾਂ ਨੂੰ ਜਿਹੜਾ ਉਹ ਚੁੱਲ੍ਹੇ ਜਿਹੜੇ ਨੇ ਸਾਡੇ ਉਹ ਬਲਦੇ ਰੱਖ ਲਓ।
ਲੋਕਾਂ ਨੂੰ ਸੰਬੋਧਨ ਦੌਰਾਨ ਉਹਨਾਂ ਇੱਕ ਪਿੰਡ ਦੀ ਕਹਾਣੀ ਵੀ ਦੱਸੀ, ਜਿੱਥੇ ਉਹਨਾਂ ਕਿਹਾ ਕਿ ਕੋਈ ਵੀ ਬਰਾਤ ਨਾ ਆਉਂਦੀ ਹੈ ਤੇ ਨਾ ਹੀ ਇਸ ਪਿੰਡ 'ਚੋਂ ਬਰਾਤ ਜਾਂਦੀ ਹੈ, ਕਿਉਂਕਿ ਉੱਥੇ ਨਸ਼ਾ ਬਹੁਤ ਜ਼ਿਆਦਾ ਵਿਕਦਾ ਹੈ। ਉਹਨਾਂ ਪਿੰਡ ਦੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਜੋ ਨਸ਼ਾ ਵੇਚਦਾ ਉਹਨਾਂ ਦੀ ਕਿਸੇ ਵੀ ਕੀਮਤ ਦੇ ਉੱਤੇ ਜ਼ਮਾਨਤ ਨਾ ਕਰਵਾਈ ਜਾਵੇ।
ਜੇਈ ਸਾਹਿਬ ਦੱਸ ਰਹੇ ਸੀ ਕਿ ਬਿਲਕੁਲ ਚਲੋ ਆਪਾਂ ਥੋੜਾ ਜਿਹਾ ਉਹਨੂੰ ਗੱਲ ਨੂੰ ਥੋੜਾ ਜਿਹਾ ਲਾਈਟਰ ਮੋਡ 'ਚ ਲੈ ਗਏ, ਵੈਸੇ ਬਹੁਤ ਸੀਰੀਅਸ ਗੱਲ ਹੈ ਕਿ ਮੈਨੂੰ ਮੈਂ ਐਮਪੀ ਸੀ ਉਸ ਵੇਲੇ, ਪੰਜ ਸਾਲ ਪਹਿਲਾਂ ਦੀ ਗੱਲ ਹੋਣੀ, ਮਤਲਬ ਅਠਾਰਾਂ ਉੱਨੀ ਦੀ ਗੱਲ ਹੋਣੀ। ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ, ਮੈਂ ਪਿੰਡ ਦਾ ਨਾਂ ਨਹੀਂ ਦੱਸੂਗਾ। ਕਿਸੇ ਕੁੜੀ ਦਾ ਫੋਨ ਆਇਆ, ਉਹ ਕਹਿੰਦੀ ਮਾਨ ਸਾਹਿਬ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜ੍ਹੀ ਹੈ, ਨਾ ਕੋਈ ਬਰਾਤ ਸਾਡੇ ਪਿੰਡ ਆਈ ਹੈ। ਮੈਂ ਕਿਹਾ ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਨਸ਼ੇ ਵਿਕਦੇ ਆ ਜੀ। ਕਹਿੰਦੀ ਜੀ ਮੈਨੂੰ ਪਤਾ ਹੈ ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਸ਼ਾ ਵਿਕਦਾ, ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ, ਜਿਹੜਾ ਸੀਡੀਆਂ ਵੇਚਦਾ ਉਹਦੀ ਦੁਕਾਨ ਤੇ, ਜਿਹੜੇ ਜਿਹੜੇ ਪਿੰਡ 'ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ ਸਾਰੇ ਨਸ਼ਾ ਅਵੇਲੇਬਲ ਹੈ।
ਤੇ ਕਹਿੰਦੇ ਵੀ ਸਾਡੇ ਪਿੰਡ ਕੌਣ ਰਿਸ਼ਤਾ ਕਰੂਗਾ? ਮਤਲਬ ਕਹਿੰਦੇ ਮੇਰਾ ਭਾਈ ਵੀ ਡਰੱਗ ਐਡਿਕਟਡ ਹੈ, ਤਾਂ ਸਾਡੇ ਪਿੰਡ ਕੌਣ ਆਪਣੀ ਕੁੜੀ ਦਾ ਰਿਸ਼ਤਾ ਕਰੂਗਾ ਵੀ ਉਹ ਤਾਂ ਡਰੱਗੀ ਨੇ। ਮੈਂ ਕਿਹਾ ਵੀ ਚਲੋ ਠੀਕ ਹੈ, ਮੁੰਡੇ ਨਸ਼ਾ ਕਰਦੇ ਆ, ਫਿਰ ਬਰਾਤ ਤੁਹਾਡੇ ਪਿੰਡ ਆਈ ਕਿਉਂ ਨਹੀਂ? ਵੀ ਮਤਲਬ ਕੁੜੀਆਂ ਨੂੰ ਵਿਆਹੁਣ ਵਾਸਤੇ ਤੁਹਾਡੇ ਪਿੰਡ ਬਰਾਤ ਆਈ ਕਿਉਂ ਨਹੀਂ? ਤੁਸੀਂ ਵੀ ਨਸ਼ਾ ਕਰਦੇ ਹੋ? ਉਹ ਕਹਿੰਦੀ ਨਹੀਂ ਜੀ, ਮੈਂ ਤਾਂ ਐਮਬੀਬੀਐਸ ਕੀਤੀ ਹੋਈ ਹੈ, ਮੈਂ ਤਾਂ ਡਾਕਟਰ, ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ? ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ ਰਿਸ਼ਤਾ ਕਰਤਾ ਤਾਂ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸਹੁਰੀ ਜਾਊਗਾ, ਆਪਣੇ ਸਹੁਰੇ ਘਰ ਜਾਊਗਾ, ਤਾਂ ਉਹਦੇ ਜਿਹੜੇ ਉਹਦਾ ਸਾਲਾ ਲਾ ਲਓ ਜਾਂ ਉਹਦੇ ਯਾਰ ਬੇਲੀ ਜਿਹੜੇ ਉੱਥੇ ਹੋਣਗੇ, ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੀ ਆਦਤ ਨਾ ਪਾ ਦੇਣ, ਵੀ ਇਸ ਪਿੰਡ 'ਚ ਰਿਸ਼ਤਾ ਨਹੀਂ ਕਰਨਾ। ਸਹੀ ਗੱਲ ਤੁਸੀਂ ਕਹੀ ਹੈ ਜਨਾਬ, ਬੜੀ ਦੁੱਖ ਦੀ ਰਾਗ ਸੀ। ਮੈਨੂੰ ਬਹੁਤ ਦੁੱਖ ਹੋਇਆ ਇਹ ਗੱਲਾਂ ਸੁਣ ਕੇ, ਯਾਰ ਆਹ ਪੰਜਾਬ ਹੋ ਗਿਆ ਕਿ ਕਿੱਧਰ ਨੂੰ। ਤੇ ਸੋ ਅੱਜ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹਨਾਂ ਤੇ ਕੰਟਰੋਲ ਕਰਕੇ ਮੈਂ ਕਹਿੰਦਾ ਜੀ ਸਾਨੂੰ ਕੋਈ, ਅਸੀਂ ਤਾਂ ਆਮ ਘਰਾਂ ਚੋਂ ਉੱਠੇ ਹੋਏ ਹਾਂ। ਅਰਵਿੰਦ ਕੇਜਰੀਵਾਲ ਜੀ ਬੜੇ ਵੱਡੇ ਅਫਸਰ ਸੀਗੇ, ਇਨਕਮ ਟੈਕਸ ਦੇ ਕਮਿਸ਼ਨਰ ਸੀਗੇ। ਸਿਸੋਦੀਆ ਸਾਹਿਬ ਬਹੁਤ ਵੱਡੇ ਪੱਤਰਕਾਰ ਸੀਗੇ ਟੀਵੀ ਦੇ, ਬੈਂਸ ਸਾਹਿਬ ਵਕੀਲ ਨੇ, ਮੈਂ ਕਲਾਕਾਰ ਸੀ ਮਸ਼ਹੂਰ। ਸਾਨੂੰ ਕੀ ਲੋੜ ਸੀਗੀ ਜੀ ਇੱਧਰ ਆਉਣ ਆ ਇਹਨਾਂ ਤੋਂ ਗਾਲਾਂ ਗੂਲਾਂ ਖਾਣ ਦੀ? ਆ ਕਦੇ ਕੋਈ ਕੱਢ ਗਿਆ ਗਾਲਾਂ ਸਾਨੂੰ, ਕਦੇ ਕੋਈ ਕੱਢ ਗਿਆ। ਕੇਜਰੀਵਾਲ ਸਾਹਿਬ ਨੂੰ ਤਾਂ ਤੜਕੇ ਲੱਗ ਜਾਂਦੇ, ਸਾਰਾ ਮੁਲਕ ਹੀ ਕੱਢਣ ਲੱਗ ਜਾਂਦੇ ਆ। ਉਹ ਜਿੱਥੇ ਜਿੱਥੇ ਬੈਠੇ ਆ ਭਾਜਪਾ ਵਾਲੇ, ਕਾਂਗਰਸ ਵਾਲੇ, ਉਹ ਤੱਕ। ਕਾਰਨ ਇਹੀ ਸੀਗਾ ਵੀ ਸਾਨੂੰ ਇਹ ਨਹੀਂ ਕਹਾ ਕਿ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ। ਨਾ ਕੁਰਸੀ ਦਾ ਚਾਅ ਹੈ, ਨਾ ਕੋਈ ਕਮਿਸ਼ਨ ਲੈਣਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ ਹੈ, ਨਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਪਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਜੇ ਅਸੀਂ ਜੇ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨ 'ਚ ਕਾਮਯਾਬ ਹੋ ਗਏ, ਜੇ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਵਰਲਡ ਲੈਵਲ ਦਾ ਐਜੂਕੇਸ਼ਨ ਜਿਹੜਾ ਉਹ ਲਾਂਚ ਕਰਨ 'ਚ ਕਾਮਯਾਬ ਹੋਵੇ, ਇੰਪਲੀਮੈਂਟ ਕਰਨ 'ਚ ਕਾਮਯਾਬ ਹੋ ਗਏ, ਜੇ ਅਸੀਂ ਘਰ ਘਰ ਨੌਕਰੀਆਂ ਬਵੰਜਾ ਹਜ਼ਾਰ ਨੌਕਰੀਆਂ ਦੇ ਚੁੱਕੇ ਹਾਂ ਅਸੀਂ, ਜੇ ਰੋਜ਼ਗਾਰ ਦੇਣ 'ਚ ਭਾਵੇਂ ਉਹ ਪ੍ਰਾਈਵੇਟ ਹੋਵੇ ਭਾਵੇਂ ਸਰਕਾਰੀ ਹੋਵੇ, ਰੋਜ਼ਗਾਰ ਦੇਣ 'ਚ ਕਾਮਯਾਬ ਹੋ ਗਏ, ਜੇ ਨਹਿਰਾਂ ਦਾ ਪਾਣੀ, ਖਾਲੇ ਜਿਹੜੇ ਨੇ ਜਿਹੜੇ ਬੰਦ ਪਏ ਨੇ, ਰਜਵਾਹੇ ਸੂਏ ਪੁਰਾਣੇ, ਉਹਨਾਂ ਨੂੰ ਚਲਾ ਕੇ ਨਹਿਰੀ ਪਾਣੀ ਖੇਤਾਂ ਤੱਕ ਲਾਉਣ 'ਚ ਸੱਠ ਪਰਸੈਂਟ ਤਾਂ ਹੋ ਗਿਆ, ਨੱਬੇ ਬਾਨਵੇਂ ਪਰਸੈਂਟ ਤੇ ਜਿੱਦਾਂ ਆ ਗਏ, ਆਪਣੀਆਂ ਖੇਤਾਂ ਵਾਲੀਆਂ ਮੋਟਰਾਂ ਖੜ ਜਾਣਗੀਆਂ, ਪਾਣੀ ਤਾਹਾਂ ਆ ਜਾਊਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ ਗੁਰੂ ਸਾਹਿਬ ਦਾ, ਇਹ ਤਿੰਨੇ ਦਰਜੇ ਜਿਹੜੇ ਨੇ ਗੁਰੂ ਸਾਹਿਬ ਨੇ ਦਿੱਤੇ ਨੇ, ਉਹ ਆਪਾਂ ਕਾਇਮ ਰੱਖਣ 'ਚ ਕਾਮਯਾਬ ਹੋ ਗਏ। ਮੈਂ ਕਹਿੰਦਾ ਇਹ ਸਾਡੀ ਜ਼ਿੰਦਗੀ ਸਫਲ ਹੈ, ਇਦੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ, ਕੋਈ ਇਦੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ। ਨਹੀਂ ਤਾਂ ਕੋਈ ਕੋਈ ਪੰਜ ਵਾਰੀ ਰਹਿ ਲਿਆ ਮੁੱਖ ਮੰਤਰੀ, ਕੋਈ ਕੋਈ ਛੇ ਵਾਰੀ ਰਹਿ ਲਿਆ, ਕੋਈ ਕਿੰਨੇ ਸਾਲ ਕੱਟ ਗਿਆ, ਬਾਅਦ ਚ ਗਾਲਾਂ ਹੀ ਦਿੰਨੇ ਆਪਾਂ ਉਹਨਾਂ ਨੂੰ ਵੀ ਯਾਰ ਕੀ ਕੀਤਾ ਕੀ ਨਹੀਂ ਕੀਤਾ। ਦੇਖੋ ਜੇ ਜੇ ਕੰਮ ਕਰਨਾ ਹੋਵੇ ਤਾਂ ਭਾਵੇਂ ਨੀਅਤ ਸਾਫ਼ ਹੋਵੇ ਤਾਂ ਭਾਵੇਂ ਛੇ ਮਹੀਨਿਆਂ 'ਚ ਵੀ ਕੰਮ ਹੋ ਜਾਂਦੇ, ਸਾਲ 'ਚ ਵੀ ਕੰਮ ਹੋ ਜਾਂਦੇ, ਜੇ ਹੋਣੇ ਹੋਣਗੇ। ਅਸੀਂ ਕਰੀ ਜਾਂਦੇ ਹਾਂ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗ ਗਏ ਸੀਗੇ। ਹਜੇ ਸਾਨੂੰ ਸਵਾ ਤਿੰਨ ਸਾਲ ਹੋਏ ਨੇ, ਸਵਾ ਤਿੰਨ ਸਾਲ ਹੋਏ ਨੇ। ਅੱਜ ਸੋਲਾਂ ਤਰੀਕ ਹੈ, ਸੋਲਾਂ ਮਾਰਚ ਨੂੰ ਸਹੁੰ ਚੱਕੀ ਸੀ ਇੱਥੇ ਦੋ ਹਜ਼ਾਰ ਬਾਈ ਨੂੰ, ਮਤਲਬ ਤਿੰਨ ਸਾਲ ਦੋ ਮਹੀਨੇ ਹੋਏ ਆ ਅਜੇ। ਸੋ ਇਸ ਕਰਕੇ ਅਸੀਂ ਪਹਿਲੇ ਦਿਨੋਂ ਲੱਗੇ ਹੋਏ ਆ ਕਿ ਯਾਰ ਬਹੁਤ ਲੇਟ ਚੱਲ ਰਹੇ ਆ, ਪਹਿਲੇ ਹੀ ਸੱਤਰ ਸਾਲ ਲੇਟ ਹੋ ਗਏ, ਹੁਣ ਆਪਾਂ ਦਿਨ ਰਾਤ ਇੱਕ ਕਰਕੇ ਇਹ ਕੰਮ ਕਰਨਾ, ਪਰ ਲੋਕਾਂ ਦਾ ਸਹਿਯੋਗ ਜਿਹੜਾ ਉਹ ਚਾਹੀਦਾ। ਸੋ ਹੁਣ ਬਸ ਆ ਤੁਸੀਂ ਆ ਅੱਜ ਸਾਡਾ ਹੌਸਲਾ ਵਧਾਤਾ ਕਿ ਤੁਸੀਂ ਕਰ ਸਕਦੇ ਹੋ। ਇੱਕ ਇਹੋ ਜਿਹਾ ਪਿੰਡ, ਚਲੋ ਇੱਕ ਹੈ ਕੋਈ ਇਹੋ ਜਿਹਾ ਪਿੰਡ ਹੁੰਦਾ ਨਾ, ਮੈਂ ਮੰਨ ਲੈਂਦਾ ਵੀ ਪੰਜ ਸੱਤ ਸਾਲ ਤੋਂ ਹੀ ਚੱਲ ਸਾਡੇ ਤਾਂ ਚੱਲਿਆ ਸੀ ਜੀ, ਚਲੋ ਰੁਕ ਗਿਆ। ਤੁਸੀਂ ਤਾਂ ਕਹਿੰਦੇ ਹੋ ਜੀ ਚਾਲੀ ਪੰਜਾਹ ਸਾਲ ਤੋਂ ਇਹ ਕੰਮ ਚੱਲੀ ਜਾਂਦਾ, ਵੀ ਸਾਡੇ ਤਾਂ ਪਿੰਡ ਦਾ ਨਾਂ ਸੁਣ ਕੇ ਵੀ ਤਲਾਸ਼ੀ ਲੈਣ ਲੱਗ ਜਾਂਦੇ ਸੀ ਵੀ ਇਹਦੇ ਕੋਲ ਕੁਝ ਹੋਊਗਾ। ਇਹ ਮਤਲਬ ਆਪਾਂ ਨੇ ਪਿੰਡ ਇਸ ਗੱਲ ਵਾਸਤੇ ਮਸ਼ਹੂਰ ਨਹੀਂ ਕਰਨੇ, ਆਪਾਂ ਨੇ ਪਿੰਡ ਲੰਗੜੋਏ ਵਰਗੇ ਪਿੰਡ ਪਲੇਅਰਾਂ ਵਾਸਤੇ, ਸਾਇੰਟਿਸਟਾਂ ਵਾਸਤੇ, ਟੀਚਰਾਂ ਵਾਸਤੇ, ਪ੍ਰਿੰਸੀਪਲਾਂ ਵਾਸਤੇ ਤੇ ਅਫਸਰਾਂ ਵਾਸਤੇ ਮਸ਼ਹੂਰ ਕਰਨਾ ਕਿ ਇਸ ਪਿੰਡ ਦੇ ਸਭ ਤੋਂ ਵੱਧ ਅਫਸਰ ਨੇ ਜੀ, ਇਸ ਪਿੰਡ ਦੇ ਸਭ ਤੋਂ ਵੱਧ ਟੀਚਰ ਨੇ ਜੀ, ਇਸ ਪਿੰਡ ਦੇ ਸਭ ਤੋਂ ਵੱਧ ਜਿਹੜੇ ਆ ਪਲੇਅਰ ਕਬੱਡੀ ਦੇ ਨੇ ਜੀ, ਇਸ ਪਿੰਡ 'ਚ ਸਭ ਤੋਂ ਵੱਧ ਕੁਸ਼ਤੀ ਜਾਂ ਫੁੱਟਬਾਲ ਖੇਡੀ ਜਾਂਦੀ ਹੈ। ਇਹਨਾਂ ਕੰਮਾਂ ਵਾਸਤੇ ਆਪਾਂ ਮਸ਼ਹੂਰ ਕਰਨਾ। ਚਾਰ ਹਜ਼ਾਰ ਦੀ ਆਬਾਦੀ ਦਾ ਪਿੰਡ ਹੈ। ਸੋ ਪੜ੍ਹੇ ਲਿਖੇ ਲੋਕ ਹੋ, ਮੈਨੂੰ ਪਤਾ ਕਿ ਇਸ ਇਲਾਕੇ ਦੇ ਲੋਕ ਬਾਹਰ ਵੀ ਰਹਿੰਦੇ ਆ ਬਹੁਤ। ਸੋ ਮੈਂ ਉੱਧਰ ਵੀ ਉਹਨਾਂ ਨੂੰ ਜਦੋਂ ਕਲਾਕਾਰੀ ਦੇ ਤੌਰ ਤੇ ਜਾਂਦੇ ਸੀ ਮਿਲਦਾ ਰਹਿੰਦਾ ਸੀ। ਸੋ ਉਹ ਵੀ ਇਸ ਗੱਲੋਂ ਸੀਗੇ ਕਿ ਪੰਜਾਬ ਦਾ ਕੁਝ ਬਣ ਜੂਗਾ ਜੀ। ਤੇ ਮੈਂ ਕਿਹਾ ਵੀ ਜੇ ਪ੍ਰਮਾਤਮਾ ਨੇ ਕਿਰਪਾ ਕੋਈ ਐਸੀ ਕਰਤੀ ਕਿ ਸਾਡੇ ਹੱਥ 'ਚ ਕੋਈ ਪੈਨ ਆ ਗਿਆ, ਅਸੀਂ ਤਾਂ ਜੀ ਸੱਚੇ ਦਿਲੋਂ ਕਰਾਂਗੇ। ਸਾਨੂੰ ਕਿਸੇ ਦੀ ਕੋਈ ਜਿਹੜੀ ਵਿਰੋਧਤਾ ਦਾ ਜਾਂ ਆਲੋਚਨਾ ਦੀ ਕੋਈ ਪਰਵਾਹ ਨਹੀਂ, ਜਿੰਨ ਚਿਰ ਤੁਸੀਂ ਸਾਡੇ ਨਾਲ ਹੋ ਸਾਨੂੰ ਕੋਈ ਇਸ ਤਰ੍ਹਾਂ ਦਾ ਡਰ ਜਾਂ ਭੈ ਨਹੀਂ, ਅਸੀਂ ਤਾਂ ਕੰਮ ਕਰਨਾ ਹੈ। ਬਾਕੀ ਨਾ ਕੋਈ ਨੇੜੇ ਤੇੜੇ ਵੋਟਾਂ ਨੇ, ਨਾ ਕੋਈ ਅਸੀਂ ਕੋਈ ਪੋਲੀਟੀਕਲ ਲਾਹਾ ਲੈਣਾ ਆ, ਅਸੀਂ ਤਾਂ ਤੁਹਾਡੇ ਨਾਲ ਗੱਲਾਂ ਕਰਨ ਆਏ ਆ। ਕੌਣ ਹੈ ਜੀ ਮੈਨੂੰ ਇਹ ਦੱਸ ਦਿਓ ਤੁਸੀਂ। ਲੰਗੜੋਆ ਪਿੰਡ ਦੇ ਵਿੱਚ ਬਜ਼ੁਰਗ ਵੀ ਬੈਠੇ ਨੇ ਜਿਨ੍ਹਾਂ ਨੇ ਬੜੇ ਬੜੇ ਰਾਜ ਦੇਖੇ ਹੋਣੇ, ਕੋਈ ਐਂ ਆ ਕੇ ਮਾਈਕ ਦੇ ਦੂਗਾ ਵੀ ਬੋਲ ਲੈ ਜੋ ਬੋਲਣਾ? ਪਹਿਲਾਂ ਮਾਈਕ ਉਹ ਨੇੜੇ ਨਹੀਂ ਲੱਗਣ ਦਿੰਦੇ ਸੀ ਉਹਨੂੰ, ਉਹਨੂੰ ਪਤਾ ਹੀ ਹੁੰਦਾ ਸੀਗਾ ਕਿ ਕੋਈ ਕਕਾਣੀ ਸੀ ਉਹ ਵੀ ਕੋਈ ਨਾ ਕੋਈ ਸਾਡੀ ਗਲਤੀ ਹੋਈ ਕੱਢੂ ਵੀ ਇੱਥੋਂ ਇੰਨੇ ਖਾ ਗਏ ਜੀ, ਇੱਥੋਂ ਆਹ ਇੰਨੇ ਖਾ ਗਿਆ ਜੀ, ਆਹ ਸਾਡੇ ਪਿੰਡ ਦਾ ਗ੍ਰਾਂਟ ਆਈ ਸੀ ਉਹਨੂੰ ਉਹ ਖਾ ਗਿਆ ਜੀ। ਉਹਨੂੰ ਪਤਾ ਸੀ ਆਪਾਂ ਕਿਉਂ ਬੁਲਵਾਉਣੇ ਨੇ, ਆਪ ਹੀ ਬੋਲ ਕੇ ਇੱਥੇ ਨਾਲ ਚਾਰ ਪੰਜ ਖੜਾ ਲੈਂਦੇ ਆ ਉਹ ਚਮਚੇ ਜੇ ਖੜੇ ਹੁੰਦੇ ਆ ਇੱਥੇ ਜਿਹੜੇ, ਤੇ ਬਸ ਉਹਨਾਂ ਨੇ ਇਹ ਨਹੀਂ ਦੇਖਣਾ ਹੁੰਦਾ ਵੀ ਬੋਲ ਕੀ ਰਿਹਾ ਲੀਡਰ, ਉਹਨਾਂ ਨੇ ਬਸ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਲੈਂਦਾ, ਉੱਥੇ ਹੀ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨੂੰ ਭਾਵੇਂ ਜਕਾਰੇ ਵਾਲੀ ਜਗ੍ਹਾ ਹੁੰਦੀ ਹੈ ਜਾਂ ਨਹੀਂ ਹੁੰਦੀ, ਪਰ ਉਹਨਾਂ ਨੇ ਜਕਾਰਾ ਛੱਡ ਹੀ ਦੇਣਾ ਹੁੰਦਾ। ਸੋ ਅਸੀਂ ਉਹਨਾਂ ਚੋਂ ਨਹੀਂ ਹੈਗੇ। ਅੱਜ ਤਾਂ ਜਕਾਰੇ ਜਿਹੜੇ ਆ ਉਹ ਤੁਹਾਡੇ ਤੋਂ ਹੀ ਛਡਾਉਣੇ ਆ। ਤੁਸੀਂ ਜੇ ਕੰਮ ਹੋਇਆ ਤਾਂ ਜਕਾਰਾ ਛੱਡ ਦਿਓ, ਨਹੀਂ ਤਾਂ ਫਿਰ ਜੇ ਨਹੀਂ ਹੋਇਆ ਤਾਂ ਸਾਨੂੰ ਦੱਸ ਦਿਓ, ਆਪਾਂ ਹੋਰ ਕਰ ਲਾਂਗੇ।
ਨਸ਼ਾ ਵਿਰੋਧੀ ਯਾਤਰਾ ਦੇ ਵਿੱਚ C M ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਵੀ ਦਿੱਤਾ ਗਿਆ। ਉਹਨਾਂ ਕਿਹਾ ਕਿ ਨਸ਼ਿਆਂ 'ਚ ਫਸੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਸਰਕਾਰ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਗਏ, ਕਈ ਕਲੀਨਿਕ ਅਪਡੇਟ ਕੀਤੇ ਗਏ, ਚਾਰ ਪੰਜ ਮਹੀਨਿਆਂ ਦੀਆਂ ਦਵਾਈਆਂ ਵੀ ਮੁਹੱਈਆ ਕਰਵਾਈਆਂ ਗਈਆਂ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਦਾਖਲ ਕਰਨ ਲਈ ਕਈ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਗਏ। Bureau report, Punjabi Lok channel.